ਆਪਾਂ ਜੋ ਹੈ ਮਾਨ ਨਹੀਂ ਸਾਡਾ ਬੰਦਾ ਦੱਸੋ ਅੱਪਾ ਭਾਈ ਜੀ ਹਰੇਕ ਭਾਈ ਜੀ ਦੇ ਛੋਟੇ ਮੇਰੇ ਛੋਟੇ ਬੱਚੇ ਆ ਦੋ ਇੱਕ ਇੱਕ ਗੱਲ 22 ਦਸੋਂਨੇ ਕੰਜ਼ੂਮ ਕਰਦਾ ਭਾਈ ਅਸਰ ਕਿੱਧਰ ਨੂੰ ਜਾਂਦੇ ਅਸੀਂ ਸਾਰਾ ਘਰ ਫਟਿਆ ਜਾਂਦਾ ਭਾਈ ਜੀ ਦੱਸ ਵੀ ਤੇ ਜਿਹਦੇ ਪਰਿਵਾਰ ਦੇ ਜਿਹਦੇ ਨਾਲ ਜਾਵੜਦੀ ਮੇਰਾ ਤਾਂ ਘਰ ਕੀ ਇਹ ਦੋ ਭਾਈ ਜੀ ਦਾ ਸ਼ਾਂਤੀ ਆਉਂਦੀ ਜੇ ਸਾਨੂੰ ਆਏ ਹੁੰਦਾ ਮੈਂ ਤਾਂ ਮੈਂ ਤਾਂ ਕੱਲ ਅੰਮਨਾਰ ਵੀ ਕਿਟਾ ਚ ਨਾ ਥੋੜੀ ਮੈਂ ਕਦੇ ਨਹੀਂ ਅੱਜ ਤੱਕ ਦੀ ਕਦੇ ਮੈਂ ਪਰ ਮੈਨੂੰ ਤੁਹਾਡੇ ਤੋਂ ਇਹ ਚੀਜ਼ ਦੀ ਉਮੀਦ ਨਹੀਂ ਸੀ ਆਕਰ ਅੰਕਲ ਇੱਕ ਗੱਲ ਦੱਸੋ ਜੀ ਅੰਕਲ ਮੇਰੇ ਛੋਟੇ ਛੋਟੇ ਬਾਲੀ ਸਾਲ ਹੋ ਗਏ ਤੁਹਾਨੂੰ ਅੰਕਲ ਹੋ ਗਏ ਮੈਨੂੰ ਇੱਕ ਗੱਲ ਦੱਸੋ ਅੰਕਲ ਇੱਕ ਗੱਲ ਦੱਸੋ ਇੱਕ ਵਾਰ ਅੰਕਲ ਅੰਜਾਨੇ ਉਸ ਤੋਂ ਸੌਰੀ ਤਾਂ ਅੰਕ ਨਹੀਂ ਫੀਲ ਕੀਤਾ ਇੱਕ ਮਹਿਲਾ ਆਪਣੀ ਨਾਨਾ ਦੇ ਨਾਲ ਕੱਪੜੇ ਦੀ ਦੁਕਾਨ ਤੇ ਸ਼ਾਪਿੰਗ ਕਰਨ ਦੇ ਲਈ ਜਾਂਦੀ ਹੈ ਉੱਥੇ ਉਸ ਨੂੰ ਪਿਆਸ ਲੱਗਦੀ ਹੈ ਉਸ ਤੋਂ ਬਾਅਦ ਦੁਕਾਨਦਾਰਾਂ ਤੋਂ ਜਦੋਂ ਪਾਣੀ ਮੰਗਦੀ ਹੈ ਤਾਂ ਉਸ ਨੂੰ ਆ ਜਿਹੜੀ ਲੀਥੀ ਇਸ ਪਿਆ ਦਿੱਤੀ ਜਾਂਦੀ ਹੈ ਜੀ ਹਾਂ ਫਰੀਦਕੋਟ ਤੋਂ ਮਾਮਲਾ ਸਾਹਮਣੇ ਆ ਰਿਹਾ ਹੈ ਫਰੀਦਕੋਟ ਦੇ ਮੇਨ ਬਾਜ਼ਾਰ ਦੇ ਵਿੱਚ ਇੱਕ ਮਹਿਲਾ ਆਪਣੇ ਨਲਾਣ ਦੇ ਨਾਲ ਕੱਪੜਿਆਂ ਦੀ ਦੁਕਾਨ ਤੇ ਸ਼ਾਪਿੰਗ ਕਰਨ ਲਈ ਗਈ ਹੁੰਦੀ ਹੈ ਉਸ ਨੂੰ ਪਿਆਸ ਲੱਗਦੀ ਦੁਕਾਨਦਾਰ ਨੂੰ ਪਾਣੀ ਵਾਸਤੇ ਕਹਿੰਦੀ ਹੈ ਤੇ ਇੱਕ ਮਹਿਲਾ ਮੁਲਾਜ਼ਮ ਵੱਲੋਂ ਦੁਕਾਨਦਾਰ ਜੋ ਜੋ ਦੁਕਾਨ ਤੇ ਕੰਮ ਕਰਦੀ ਹੈ ਉਸ ਵੱਲੋਂ ਮਹਿਲਾ ਨੂੰ ਫਰਨੈਲ ਦੇ ਦਿੱਤੀ ਜਾਂਦੀ ਹੈ ਜਿਵੇਂ ਹੀ ਮਹਿਲਾ ਉਸ ਦਾ ਘੁੱਟ ਪਾਰਦੀ ਹੈ ਉਸ ਦਾ ਜੋ ਟੇਸ ਹੁੰਦਾ ਬਹੁਤ ਜ਼ਿਆਦਾ ਕੌੜਾ ਲੱਗਦਾ ਨਾਲ ਦੀ ਨਾਲ ਹੀ ਮਹਿਲਾ ਨੂੰ ਉਲਟੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ ਨਨਾਨ ਪੁੱਛਦੀਏ ਤੁਸੀਂ ਅਜਿਹੀ ਕੀ ਚੀਜ਼ ਪਿਆਤੀ ਇਹਨਾਂ ਨੂੰ ਉਦੋਂ ਪਤਾ ਲੱਗਦਾ ਕਿ ਇਹਨਾਂ ਨੇ ਤਾਂ ਫਰਨੈਲ ਦੇ ਦਿੱਤੀ ਜਦੋਂ ਨਨਾਨ ਕਹਿੰਦੀ ਹੈ ਕਿ ਭਾਬੀ ਨੂੰ ਫਟਾਫਟ ਹਸਪੀਟਲ ਲੈ ਕੇ ਜਾਇਆ ਜਾਵੇ ਤਾਂ ਦੁਕਾਨਦਾਰਾਂ ਵੱਲੋਂ ਆ ਕਿਹਾ ਜਾਂਦਾ ਹੈ ਕਿ ਕੋਈ ਨਾ ਫਰਨੈਲ ਦੇ ਨਾਲ ਬੰਦਾ ਨਹੀਂ ਮਰਦਾ ਜੀ ਹਾਂ ਅਜੀਹਾ ਦਿਮਾਗ ਜੋ ਹੈ ਲੋਕਾਂ ਦਾ ਖਰਾਬ ਹੋਇਆ ਅਜਿਹੀ ਹਿਲਵੱਜੀਏ ਲੋਕਾਂ ਦੇ ਦਿਮਾਗ ਨੂੰ ਕੁਝ ਲੋਕਾਂ ਦੇ ਦਿਮਾਗ ਨੂੰ ਕਿ ਉਹਨਾਂ ਨੂੰ ਆ ਵੀ ਸਮਝ ਨਹੀਂ ਆਉਂਦੀ ਕਿ ਉਹ ਕੀ ਬਕਵਾਸ ਕਰੀ ਜਾਂਦੇ ਨੇ ਕਿਸੇ ਦੀ ਜਾਨ ਦੀ ਜਮਾਂ ਪਰਵਾਹੀ ਉੱਥੇ ਹੀ ਜਦੋਂ ਜੋ ਕੁੜੀ ਹੁੰਦੀ ਹੈ ਯਾਨੀ ਕਿ ਮਹਿਲਾ ਦੇ ਪਤੀ ਨੂੰ ਫੋਨ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਪਤੀ ਉਸ ਨੂੰ ਪਹਿਲਾਂ ਹਸਪਤਾਲ ਲੈ ਕੇ ਜਾਂਦਾ ਜਿੱਥੇ ਕਿ ਉਸ ਦੀ ਹਾਲਤ ਨੂੰ ਗੰਭੀਰ ਦੱਸਿਆ ਜਾਂਦਾ ਹੈ ਉਸ ਤੋਂ ਬਾਅਦ ਪਤੀ ਦੁਕਾਨ ਦੇ ਉੱਤੇ ਪਹੁੰਚ ਜਾਂਦਾ ਤੇ ਬਹੁਤ ਜ਼ਿਆਦਾ ਹੰਗਾਮਾ ਕਰਦਾ ਇਸ ਬਾਰੇ ਸਵਾਲ ਪੁੱਛਦਾ ਕਿ ਅਜੀਹਾ ਕਿਉਂ ਕੀਤਾ ਗਿਆ ਅੱਗੋਂ ਦੁਕਾਨਦਾਰ ਕੀ ਕਹਿੰਦੇ ਨੇ ਕਹਿੰਦੇ ਨੇ ਕਿ ਜਦ ਸਾਡਾ ਮੁਲਾਜ਼ਮ ਸੀ ਮਹਿਲਾ ਮੁਲਾਜ਼ਮ ਉਹ ਦੁਕਾਨ ਤੇ ਨਵੀਂ ਆਈ ਸੀ ਉਸ ਨੂੰ ਨਹੀਂ ਪਤਾ ਸੀ ਕਿ ਉਹ ਫਰਨੈਲ ਦੇ ਰਹੀ ਹੈ ਜਾਂ ਫਿਰ ਪਾਣੀ ਯਾਨੀ ਕਿ ਬਹੁਤ ਹੀ ਜ਼ਿਆਦਾ ਪੁਲਿਸ ਸੀ ਉਹਨੇ ਕਿਸ ਨੂੰ ਪੁੱਛਣਾ ਵਿਸ਼ੇ ਇਹ ਨਹੀਂ ਸਮਝਾ ਤੇ ਨਾਲ ਹੀ ਗਲਤੀ ਦੀ ਮਾਫੀ ਮੰਗ ਲਈ ਜਾਂਦੀ ਯਾਨੀ ਕਿ ਕਿਸੇ ਦੀ ਜਾਨ ਚਲੀ ਗਈ ਤੇ ਤੁਹਾਨੂੰ ਮਾਫੀ ਮੰਗ ਕੇ ਸਿਰਫ ਮਾਫ ਕਰ ਦੇਣਾ ਚਾਹੀਦਾ ਹੈ ਕੱਲ ਨਾ ਕੱਲ ਸ਼ਾਮ ਦੀ ਗੱਲ ਮੇਰੇ ਸਿਸਟਰ ਬਾਹਰੋਂ ਆਏ ਹੋਏ ਸੀ ਅਮਰੀਕਾ ਤੋਂ ਤੇ ਮੇਰੀ ਵਾਈਫ ਨਾਲ ਉਹ ਇੱਥੇ ਸ਼ਾਮ ਨੂੰ ਆਏ ਆ ਵੀ ਲੇਡੀਜ਼ ਨੇ ਆਪਦੀ ਸ਼ਾਪਿੰਗ ਕਰਨ ਲਈ ਹਫ਼ਤੇ ਲਈ ਆਏ ਸੀ ਉਹ ਤੇ ਮੈਂ ਮੈਂ ਆਪਣੇ ਖੇਤ ਸੀਗਾ ਫਾਰਮ ਤੇ ਉੱਥੇ ਟ੍ਰਾਂਸਫਾਰਮ ਲਵਾਈ ਜਾਂਦਾ ਸੀ ਮੈਨੂੰ ਮੇਰੀ ਸਿਸਟਰ ਦੀ ਕਾਲ ਆਈ ਕਹਿੰਦੀ ਵੀ ਇੱਕਦਮ ਤੂੰ ਕਿੱਥੇ ਆ ਵੀ ਤੂੰ ਇੱਥੇ ਆ ਵੀ ਐਂ ਕਰਕੇ ਨਾ ਫਰਨੈਲ ਪੀਤਾ ਗਿਆ ਮੈਂ ਭਾਈ ਜੀ ਉੱਥੇ ਆਪਣੇ ਖੇਤ ਮੈਂ ਹੱਥਾਂ ਪੈਰਾਂ ਜਾ ਗਿਆ ਵੀ ਕੀ ਗੱਲ ਬਾਤਾਂ ਕਿੱਥੋਂ ਬਾਜ਼ਾਰ ਆਏ ਆ ਤੁਸੀਂ ਇਸ ਮੇਸ਼ ਇੱਥੇ ਬੈਠੇ ਹੋ ਵੀ ਕਿਵੇਂ ਫਰਨੈਲ ਕਿਹੜੀ ਕਿਹੜੀ ਗੱਲ ਦੇ ਪੀਤਾ ਗਿਆ ਉਹ ਤਾਂ ਭਾਈ ਜੀ ਮੈਨੂੰ ਕੁਝ ਪਤਾ ਨਹੀਂ ਮੈਂ ਡਾਕਟਰ ਪਰਮਜੀਤ ਬਰਾੜ ਮੈਂ ਤਾਂ ਹੱਥਾਂ ਪੈਰਾਂ ਜਾ ਗਿਆ ਸਿਸਟਰ ਵਾਈਫ ਐਕਟਵੇ ਤੇ ਆਈ ਸਿਸਟਰ ਨੂੰ ਐਕਟਵੇ ਚਲਾਉਣਾ ਨਹੀਂ ਆਉਂਦਾ ਸੀਗਾ ਚਲੋ ਜੀ ਇਹ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਐਕਟਵੇ ਦੇ ਮੈਂ ਕਿਹਾ ਤੂੰ ਇਹਨੂੰ ਲੈ ਕੇ ਪਹੁੰਚ ਸਿਵਲ ਹਸਪੀਟਲ ਡਾਕਟਰ ਪਰਮਜੀਤ ਬਰਾੜ ਉੱਥੇ ਸਿਵਲ ਹਸਪੀਟਲ ਪਹੁੰਚ ਗਏ ਉਹ ਮੈਨੂੰ ਕਹਿੰਦੇ ਘਰ ਆਣਾ ਉੱਥੇ ਜਾ ਕੇ ਵਾਈਫ ਐਡਮ ਮੁਰਕੇ ਜੀ ਜੋ ਸਾਰੀ ਗੱਲ ਹੋਈ ਮੈਨੂੰ ਸਿਸਟਰ ਨੇ ਦੱਸਿਆ ਕਹਿੰਦੇ ਅਸੀਂ ਇਹਨਾਂ ਕੋਲ ਆਏ ਇਹਨਾਂ ਨੇ ਇਹਨਾਂ ਨੂੰ ਜਦੋਂ ਲੇਡੀਜ਼ ਆਏ ਸ਼ਾਪਿੰਗ ਕਰੀ ਜਾਂਦੀਆਂ ਇਹਨਾਂ ਨੇ ਇਹਨਾਂ ਤੋਂ ਪਾਣੀ ਮੰਗਿਆ ਇਹਨਾਂ ਨੇ ਜੀ ਉਹਨਾਂ ਨੂੰ ਦੂਜਾ ਜਿਹੜਾ ਪਾਣੀ ਹੁੰਦਾ ਛੋਟੀਆਂ ਬੋਟਲਾਂ ਬੈਸਲਰੀ ਦੀਆਂ ਛੋਟੀਆਂ ਬੋਟਲ ਪਾਣੀ ਦੀਆਂ ਹੁੰਦੀਆਂ ਇਹਨਾਂ ਕੋਲ ਕਿ ਇੱਕ ਬੁੱਤਲ ਹੀ ਪਾਣੀ ਦੀ ਸੀਗੀ ਉਹ ਕਹਿੰਦੀ ਚਲੋ ਅਸੀਂ ਪੀਲਾਂਗੇ ਇਹਨਾਂ ਨੇ ਬੋਤਲ ਇਹਨਾਂ ਦੀ ਕੁੜੀ ਲੈ ਕੇ ਆਈ ਇਹਨਾਂ ਨੇ ਬੋਤਲ ਜਦੋਂ ਖੋਲ੍ਹਿਆ ਵਾਈਫ ਨੇ ਉਹਦਾ ਪਰਮਾਤਮਾ ਉਹ ਕੁਦਰਤੀ ਵਾਈ ਗੁਰੂ ਨੇ ਰੱਖਣਾ ਸੀ ਉਹਨੇ ਮੂੰਹ ਲਾ ਕੇ ਨਹੀਂ ਪਾਣੀ ਪੀਤਾ ਉਹਨੇ ਆਪਾਂ ਜਿਵੇਂ ਆਪਾਂ ਉਹ ਇਹਦਾ ਮੂੰਹ 'ਚ ਉਹਨੂੰ ਆਇਨ ਲੱਗਿਆ ਵੀ ਇਹਦਾ ਇੰਨਾ ਕੌੜਾ ਵੀ ਜਿਵੇਂ ਜ਼ਹਿਰ ਹੈ ਉਹਨੂੰ ਕੁਛ ਲੱਭਿਆ ਨਹੀਂ ਉਹਨਾਂ ਨੇ ਇਹਨਾਂ ਦੀ ਇੱਥੇ ਬਾਲਟੀ ਪਈ ਸੀ ਬਾਈ ਜੀ ਬਾਲਟੀ ਜਾ ਕੇ ਉਹਨੇ ਵੌਮਟਿੰਗ ਕਰਤੇ ਉਹਨੂੰ ਵੌਮਟਿੰਗ ਆ ਗਈ ਉਹਦੇ ਮੂੰਹ 'ਚ ਸਾਰਾ ਹੋਇਆ ਉਹ ਸਾਰਾ ਚਿੱਟਾ ਹੋ ਗਿਆ ਪਾਣੀ ਪਹਿਲਾਂ ਵੀ ਬਾਲਟੀ 'ਚ ਪਿਆ ਸੀਗਾ ਮੁੜ ਕੇ ਇਹ ਉਹ ਕਹਿੰਦੀ ਸਿਸਟਰ ਜਿਹੜੀ ਡਾਕਟਰ ਹੈ ਜੀ ਨਾਲ ਉਹ ਸੁਣਨ ਲੱਪੇ ਵੀ ਆ ਕੀ ਚੀਜ਼ ਇਹਨਾਂ ਨੂੰ ਪੁੱਛਣ ਲੱਪੇ ਸੋਡਾ ਜਾਂ ਕੀ ਚੀਜ਼ ਆ ਕੀ ਗੱਲ ਹੋ ਗਈ ਉਹਨਾਂ ਨੇ ਇਹਨਾਂ ਦਾ ਇੱਕ ਮੁੰਡਾ ਸੀ ਜਿਹੜਾ ਕਿਰਿੰਦਾ ਪਿੱਛੇ ਕੰਮ ਕਰਦਾ ਸੀ ਕਹਿੰਦਾ ਦਾ ਜੀ ਫਰਨੈਲ ਹੈ ਉਹਨੂੰ ਫਰਨੈਲ ਵਾਲਾ ਪਾ ਤੇ ਬਾਈ ਜੀ ਇਹਨਾਂ ਦਾ ਜਿਹੜਾ ਇੱਥੇ ਬੰਦਾ ਕੋਈ ਪਰਦੰਮਣ ਕੇ ਕੌਣ ਸੀ ਮੈਨੂੰ ਨਹੀਂ ਕੱਲ ਪਤਾ ਪਰ ਜਿਹੜੇ ਹੈਗੇ ਆ ਉਹ ਕਹਿੰਦਾ ਬੰਦਾ ਕਹਿੰਦਾ ਜੀ ਇਹ ਤਾਂ ਕੋਈ ਗੱਲ ਨਹੀਂ ਇਹ ਤਾਂ ਫਰਨੇਲ ਡਿਊਟ ਕੋਈ ਜ਼ਿਆਦਾ ਨਹੀਂ ਹੁੰਦਾ ਫਰਨੇਲ ਪੀਨਲ ਬੰਦਾ ਨਹੀਂ ਮਰਦਾ ਕੋਈ ਗੱਲ ਨਹੀਂ ਤੁਸੀਂ ਆਪਦਾ ਆਰਾਮ ਨਾਲ ਰਿਲੈਕਸ ਹੋ ਉਹ ਮੇਰੀ ਵਾਈਫ ਜੀ ਇੱਥੇ ਵਾਸ਼ਰੂਮ ਤੇ ਵੋਮਟਿੰਗ ਤੇ ਵੋਮਟਿੰਗ ਕਰੀ ਜਾਏ ਇਹ ਬੰਦਿਆਂ ਦੇ ਤੰਨੇ ਤੇ ਜਦੋਂ ਇਹਨੇ ਉਹ ਮੁੰਡੇ ਨੇ ਕਿਹਾ ਵੀ ਹਾਂ ਵੀ ਇਹ ਤਾਂ ਬਾਈ ਫਰਨੇਲ ਸੀ ਐਨੇ ਉਹ ਮੁੰਡਾ ਘੂਰਿਆ ਮੁੰਡਾ ਅੱਗੇ ਦੇ ਪਿੱਛੇ ਚਲਾ ਗਿਆ ਮੁੜ ਕੇ ਜੀ ਕੀ ਹੋਇਆ ਇਹਨਾਂ ਨੇ ਜਦੋਂ ਵਾਈਫ ਵੋਮਟਿੰਗ ਕਰੀ ਹੈ ਉਹਨੂੰ ਚੱਕਰ ਆਉਣ ਲੱਗ ਪਿਓ ਡਿੱਗਣ ਲੱਗ ਇਹਨਾਂ ਨੇ ਬਕਾਇਦਾ ਇੱਕ ਆਪਣੇ ਕੋਈ ਕੁੱਤੇ ਦੇ ਵੀ ਯਾਰ ਕੁੱਤੇ ਆਪਾਂ ਵੀ ਰੱਖਿਆ ਕੋਈ ਬਾਹਰਲਾ ਬਾਰਾ ਕੁੱਤਾ ਹੁੰਦਾ ਉਹਨੂੰ ਵੀ ਆਪਾਂ ਕੋਈ ਜ਼ਖਮ ਹੀ ਹੋਏ ਉਹਨੂੰ ਕੋਈ ਆਪਾਂ ਉਹਦੇ ਮੱਲਮ ਪੱਟੀ ਲਾਉਨੇ ਆ ਇਹਨਾਂ ਦੇ ਰੈਗੂਲਰ ਕਸਟਮਰ ਆ ਬਾਈ ਜੀ ਇਹਨਾਂ ਨੇ ਇੱਥੋਂ ਤੱਕ ਨਹੀਂ ਕਿਹਾ ਵੀ ਤੁਸੀਂ ਮੈਂ ਤੁਹਾਡੀ ਹੈਲਪ ਕਰਦੇ ਆ ਵਾਈਫ ਉਹਨੂੰ ਚੱਕਰ ਖਾ ਕੇ ਡਿੱਗੀ ਜਾਂਦੀ ਵੋਮਟਿੰਗ ਤੇ ਵੋਮਟਿੰਗ ਕਰੀ ਜਾਂਦੀ ਸੀ ਮੇਰੀ ਸਿਸਟਰ ਨੇ ਕਿਹਾ ਵੀ ਮੈਨੂੰ ਐਕਟਵਾ ਨਹੀਂ ਆਉਂਦਾ ਇਹਨਾਂ ਨੇ ਕਿਸੇ ਬੰਦੇ ਨੇ ਆਈ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ ਇਹਨਾਂ ਨੂੰ ਕਹੀ ਗਈ ਪੁਲਿਸ ਸਾਨੂੰ ਹਸਪੀਟਲ ਲੈ ਜਾਓ ਅਮਰਜੈਂਸੀ ਅਸੀਂ ਹੁਣ ਲੈ ਕੇ ਜਾਂਦੇ ਆ ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ ਪਰ ਇਹਨਾਂ ਬੰਦਿਆਂ ਦੇ ਕੰਨ ਦੇ ਜਮਾ ਜੂ ਨਹੀਂ ਸਿਕਨ ਮਤਲਬ ਹੋਈ ਜੀ ਵੀ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਉਹਨੂੰ ਲੈ ਆ ਲੋ ਹਸਪੀਟਲ ਲੈ ਕੇ ਗਈ ਚਲੋ ਜੀ ਉੱਥੇ ਡਾਕਟਰ ਬਰਾੜ ਪਰਮਜੀਤ ਬਰਾੜ ਡਾਕਟਰ ਸੀਗੇ ਉਹਨਾਂ ਨੇ ਸਾਰਾ ਉਹਨੂੰ ਉੱਥੇ ਐਡਮਿਟ ਕੀਤਾ ਜੀ ਸਾਰਾ ਜੋ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਬਾਈ ਜੀ ਉਹਦਾ ਸਾਰਾ ਮੂੰਹ ਉਹਦਾ ਪੱਕ ਗਿਆ ਹਜੇ ਤੱਕ ਉਹ ਕੱਲ ਉਥੇ ਤਾਰ 3-4 ਘੰਟੇ ਸਾਨੂੰ ਰੱਖਿਆ ਚਲੋ ਜੋ ਦਾ ਸੀਗਾ ਸਾਰਾ ਆਪਦਾ ਉਹਨੂੰ ਟ੍ਰੀਟਮੈਂਟ ਦੇ ਕੇ ਅਸੀਂ ਉਹਨੇ ਕਰੀ ਘਰੇ ਲਿਆਏ ਤੇ ਉਹਦਾ ਸਾਰਾ ਮੂੰਹ ਪੱਕਾ ਹੈ ਹਜੇ ਤੱਕ ਬਾਈ ਜੀ ਉਹਦੀ ਹੈਲਥ ਠੀਕ ਨਹੀਂ ਸਟੇਬਲ ਨਹੀਂ ਕਿਉਂਕਿ ਤੁਹਾਨੂੰ ਪਤਾ ਜਿਹੜਾ ਫਰਨੈਲ ਹੈ ਇਹ ਹੌਲੀ-ਹੌਲੀ ਅਸਰ ਕਰਦੀ ਆ ਆਪਾਂ ਨੂੰ ਕੀ ਪਤਾ ਵੀ ਅੱਜ ਜੀ ਮਹੀਨਾ ਕਦੋਂ ਆ ਕਿਡਨੀਸ ਤੇ ਤੁਹਾਨੂੰ ਪਤਾ ਲੰਗਸ ਤੇ ਜਾਂ ਲਿਵਰ ਤੇ ਕਿਵੇਂ ਬਾਈ ਜੀ ਮੇਰੇ ਛੋਟੇ-ਛੋਟੇ ਬੱਚੇ ਆ ਮੈਂ ਦੱਸੋ ਕਿੱਥੇ ਜਾਂਦਾ ਵੀ ਮੇਰਾ ਇਹਨਾਂ ਦਾ ਮੇਰਾ ਘ ਪਾਣੀ ਦਾ ਤੁਸੀਂ ਉਹਨੂੰ ਪਾਣੀ ਮੰਗ ਰਹੇ ਆ ਤੇ ਤੁਸੀਂ ਉਹਨੂੰ ਜ਼ਹਿਰ ਪਿਆ ਰਹੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਉਹ ਬੰਦਾ ਹੈਲਪ ਤੁਸੀਂ ਹੈਲਪ ਦਾ ਕੀ ਕਰਨੀ ਆ ਤੁਸੀਂ ਕਹਿ ਰਹੇ ਉਹਨੂੰ ਕੋ ਆਪ ਦੀ ਥੀਨੂ ਦੇ ਉਹਨੂੰ ਕਹਿੰਦਾ ਫਰਨੈਲ ਪਿਆ ਤੂੰ ਆਪ ਪੀ ਵੀ ਹਾਂ ਨਹੀਂ ਮਰਦਾ ਬੰਦਾ ਤੇ ਪੀ ਕੇ ਦੇਖੇ ਬਾਈ ਜੀ ਨਾ ਇਹਨਾਂ ਨੇ ਸਾਡੀ ਕੋਈ ਹੈਲਪ ਕੀਤੀ ਵੀ ਨਾ ਸਾਨੂੰ ਕੋਈ ਉੱਥੇ ਇਹ ਬੰਦਾ ਵੀ ਚੱਕ ਕੇ ਇਹਨਾਂ ਨੂੰ ਅਮਰਜੈਂਸੀ ਲੈ ਜੇ ਹਸਪਤਾਲ ਲੈ ਜੇ ਇਹਨਾਂ ਦੇ ਕੰਨ ਤੇ ਜੂ ਨਹੀਂ ਸਕਕੀ ਉਸ ਤੋਂ ਬਾਅਦ ਜਦੋਂ ਟ੍ਰੀਟਮੈਂਟ ਹੋ ਗਿਆ ਮੇਰੀ ਵਾਈਫ ਦਾ ਮੈਂ ਨੰਬਰ ਲਿਆ ਜੀ ਇਹਨਾਂ ਦਾ ਮੈਂ ਨੰਬਰ ਲੈ ਕੇ ਮੈਂ ਉਹਨੂੰ ਕਾਲ ਕੀਤੀ ਮੈਂ ਕਿਹਾ ਅੰਕਲ ਦੇਖੋ ਅਸੀਂ ਤੁਹਾਡੇ ਇੰਨੇ ਪੁਰਾਣੇ ਤੁਸੀਂ ਮੈਨੂੰ ਦੱਸੋ ਤੁਹਾਡੀ ਧੀ ਆ ਕੋਈ ਹੋਰ ਬੰਦਾ ਹੁੰਦਾ ਮੇਰੀ ਵਾਈਫ ਨੇ ਚਲੋ ਉਹਨੇ ਤੁਸੀਂ ਜੋ ਤੁਸੀਂ ਓਡੇ ਬੰਦੇ ਨੇ ਉਹਨੂੰ ਪਾਣੀ ਫਰਨੈਲ ਦੇਤਾ ਗਲਤੀ ਨਾਲ ਪਿਆਤਾ ਮੈਂ ਗੱਲ ਮੰਨ ਲਈ ਤੁਸੀਂ ਕਹਿ ਰਹੇ ਹੋ ਜੀ ਫਰਨੈਲ ਪੀ ਕੇ ਵੀ ਹਾਂ ਬੰਦਾ ਕਿਹੜਾ ਮਰਦਾ ਥੋਨੀ ਤੁਹਾਡੀ ਆ ਬੜਿੰਗ ਤੁਸੀਂ ਓਦੋਂ ਬਾਅਦ ਵੇਖੋ ਤੁਸੀਂ ਇੰਨਾ ਦਾ ਬੰਦੇ 'ਚ ਇਨਸਾਨੀਅਤ ਹੁੰਦੀ ਤੁਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਓ ਉਹਨੂੰ ਅਮਰਜੈਂਸੀ ਲੈ ਕੇ ਜਾਓ ਉਹ ਤਾਂ ਅਸੀਂ ਕੁਛ ਲੇਟ ਹੋ ਜਾਂਦੇ ਬਾਈ ਜੀ ਕੁਛ ਵੀ ਪਾਣਾ ਵਰਤ ਸਕਦਾ ਸੀਗਾ ਸਾਡੇ ਦਸੋ ਪੱਲੇ ਕੀ ਰਹਿੰਦਾ ਇਹ ਬਾਈ ਜੀ ਮੈਂ ਵੇਖੋ ਬੁਰਾ ਹਾਲ ਆ ਇਹਨਾਂ ਦਾ ਇਹਨੇ ਓਦੋਂ ਬਾਅਦ ਮੈਨੂੰ ਕਹਿੰਦਾ ਚਲੋ ਜੀ ਜਿਹੜਾ ਕੁਝ ਹੋ ਗਿਆ ਚਲੋ ਕੋਈ ਕੋਈ ਜਾਣਤਾ ਨਹੀਂ ਗਈ ਮੈਨੂੰ ਕਹਿੰਦਾ ਇਹਦੀ ਵਰਡਿੰਗ ਆ ਬੰਦੇ ਦੀ ਤੇ ਉਸ ਤੋਂ ਬਾਅਦ ਚਲੋ ਨਾ ਇਹਨੇ ਉਸ ਤੋਂ ਬਾਅਦ ਮੇਰੇ ਪਿੱਛੇ ਆ ਕੇ ਆ ਪੁੱਛਿਆ ਹਸਪੀਟਲ ਵੀ ਠੀਕ ਹੈ ਇੱਕ ਮੇਰੀ ਮੇਰੀ ਆਪਣੀ ਭੂਆ ਜੀ ਦੀ ਬੇਟੀ ਇਹਨਾਂ ਕੋਲ ਕੱਲ ਜਦੋਂ ਕਾਲੀ ਕਾਲੀ ਸਾਡੇ ਕੁਝ ਕੱਪੜੇ ਰਹਿ ਗਏ ਸੀ ਉਹ ਅੱਜ ਇਹਨਾਂ ਕੋਲ ਕੱਪੜੇ ਲੈਣ ਆਈ ਕੱਪੜੇ ਲੈ ਕੇ ਚਲੀ ਗਈ ਇਹਨੇ ਆਏ ਨਹੀਂ ਪੁੱਛਿਆ ਵੀ ਉਹ ਹੈ ਠੀਕ ਹੈ ਕਿਵੇਂ ਆ ਆ ਹਾਲ ਹੈ ਬਾਈ ਜੀ ਆ ਬੰਦਿਆਂ ਦਾ ਕੀ ਕਰ ਰਿਹਾ ਕਾਰਵਾਈ ਬਾਈ ਜੀ ਮੈਂ ਆ ਸੀ ਵੀ ਮੈਨੂੰ ਦੇਖੋ ਇਹਨਾਂ ਨਾਲ ਸਾਡੇ ਪੁਰਾਣੇ ਰਿਲੇਸ਼ਨਸ਼ਿਪ ਬਹੁਤ ਅਸੀਂ ਇਹਨਾਂ ਕੋਲ ਆਉਂਦੇ ਸੀ ਸਿਸਟਰ ਬਾਹਰੋਂ ਆਏ ਆ ਭੈਣ ਕਹਿੰਦੀ ਮੈਨੂੰ ਵੀ ਆਪਾਂ ਮੈਂ ਉੱਥੇ ਐਮਲਰ ਘਟਾਉਣ ਲੱਗਾ ਸੀ ਡਾਕਟਰ ਬਰਾਡ ਮੈਨੂੰ ਕਹਿੰਦੇ ਵੀ ਤੁਸੀਂ ਵਾਹਿਗੁਰੂ ਦਾ ਸ਼ੁਕਰ ਕਰੋ ਵੀ ਆਪਣਾ ਬਚਾਅ ਹੋ ਗਿਆ ਵਾਈਫ ਬਚ ਗਈ ਤੁਹਾਡੀ ਵੀ ਕੋਈ ਇਹ ਜਿਆਦਾ ਹਜੇ ਜੇ ਜਿਆਦਾ ਕੰਜ਼ਿਊਮ ਕਰ ਲੈਂਦੀ ਪਤਾ ਨਹੀਂ ਕੀ ਆਂਦੇ ਦੇ ਦੇਖੋ ਬਾਈ ਜੀ ਛੋਟੇ ਛੋਟੇ ਬੱਚੇ ਮੇਰੀ ਕਿ ਇਹਨਾਂ ਨਾਲ ਕੋਈ ਪਰਸਨਲੀ ਦੁਸ਼ਮਣੀ ਹੈ ਮੈਨੂੰ ਦੱਸੋ ਇਹਨਾਂ ਨਾਲ ਕੋਈ ਮਾਂ ਖਾਦੀ ਕੋਈ ਰੰਜਿ ਹੈ ਤਾਂ ਇਹਨਾਂ ਦੇ ਰੈਗੂਲਰ ਕਸਟਮਰ ਹੈ ਜੀ ਮਤ ਆ ਬੁਰਾ ਹਾਲ ਹੋ ਗਿਆ ਵੀ ਤੁਸੀਂ ਤਾਂ ਰੱਬ ਵੀ ਭੁੱਲੀ ਬੈਠੇ ਆ ਤੁਹਾਡੇ ਵੀ ਕਿਸੇ ਤੀ ਭੰਤੇ ਆ ਸਾਡੀ ਤੁਸੀਂ ਕਿਤੇ ਜਾ ਸਕ ਕੋਈ ਬੰਦਾ ਬਾਈ ਜੀ ਮੇਰੀ ਜਗ੍ਹਾ ਕੋਈ ਹੋਰ ਬੰਦਾ ਹੁੰਦਾ ਦੱਸੋ ਵੀ 2 ਮਿੰਟ ਦੀ ਦੇਰੀ ਨਾਲ ਸਾਡੇ ਪਰਿਵਾਰ ਦਾ ਕੀ ਹੋਣਾ ਮੇਰੇ ਛੋਟਾ ਇੱਕ ਮੇਰਾ 3 ਸਾਲ ਦਾ ਬੇਟਾ ਜੀ ਇੱਕ ਮੇਰਾ ਬੇਟਾ 6.5 ਸਾਲ ਦਾ ਤੇ ਦੱਸੋ ਸਾਡੇ ਕੀ ਮੈਦਾ ਜੀ ਇਹਨਾਂ ਵਿਰੁੱਧ ਚਾਹਣਾ ਵੀ ਕਾਨੂੰਨੀ ਕਾਰਵਾਈ ਕਰੇ ਸਾਰੀ ਸੀਸੀਟੀਵੀ ਕੈਮਰੇ ਦੀ ਰਿਪੋਰਟਿੰਗ ਕਢਾਓ ਵੀ ਇਹਨਾਂ ਦਾ ਕੀ ਹਾਲ ਹੈ ਵੀ ਕੀ ਤੁਸੀਂ ਲੋਕਾਂ ਨੂੰ ਜਿਹੜਾ ਤੁਸੀਂ ਪਾਣੀ ਦਾ ਫਿਲਟਰ ਜੇ ਤੁਸੀਂ ਨਹੀਂ ਪਿਆ ਸਕਦੇ ਵੀ ਤੁਸੀਂ ਆਏ ਲੋਕਾਂ ਨੂੰ ਜ਼ਹਿਰ ਤਾਂ ਨਾ ਪਿਐਓ ਫਰਨਲ ਤਾਂ ਨਾ ਪਿਐਓ ਜੀ ਮੈਂ ਦਸ ਸਖਤੋ ਸਖਤ ਕਾਰਵਾਈ ਚਾਹੁੰਦਾ ਜੀ ਇਹਨਾਂ ਖਿਲਾਫ ਵੀ ਕਾਰਨ ਪ੍ਰਸ਼ੰਤ ਇਹਨਾਂ ਨੇ ਪਾਣੀ ਮੰਗੇ ਉਹ ਨਲ ਦੀ ਨਮੀ ਆਈ ਸੀ ਉਹ ਪਤਾ ਨਹੀਂ ਸੀ ਉਹਨੇ ਉਹ ਜਿਹੜਾ ਕੰਸਟ੍ਰੇਟ ਉਹਦਾ ਉਹ ਪਾਤੀ ਦੇਣਾ ਉਹਨਾਂ ਨੇ ਮੂੰਹ ਨਾਲ ਲਾਇਆ ਸੀ ਇਸ ਗੱਲ ਦੀ ਨਹੀਂ ਗੱਲ ਹੋਈ ਇਹਨਾਂ ਦੀ ਬਾਤ ਤੁਸੀਂ ਮਹਿਸੂਸ ਕੀਤਾ ਸੀ ਆਪਾਂ ਕੱਲ ਦੀ ਨਹੀਂ ਸੌਰੀ ਫੀਲ ਕੀਤੀ ਉਹਨਾਂ ਨੇ ਕਿ ਬਹੁਤ ਗਲਤ ਕੰਮ ਹੋਇਆ ਤੇ ਉਹਨਾਂ ਦੇ ਇਸ ਗੱਲ ਨੂੰ ਜਿਆਦਾ ਨਹੀਂ ਹਸਪੀਟਲ ਦਾਖਲ ਵੀ ਹੋਏ ਆ ਇਹ ਨਹੀਂ ਮੈਨੂੰ ਪਤਾ